ਪੰਜਾਬ ਦੇ ਵਿੱਚ ਇਸ ਵਕਤ ਜੋ ਸਭ ਤੋਂ ਵੱਡਾ ਮਸਲਾ ਬਣਿਆ ਹੋਇਆ ਹੈ, ਉਹ ਹੈ ਧਰਮ ਪਰਿਵਰਤਨ ਦਾ, ਕਿਉਂਕਿ ਡੇਲੀ ਵਾਈਜ਼ ਹਜ਼ਾਰਾਂ ਸਿੱਖ ਈਸਾਈ ਧਰਮ ਦੇ ਵਿੱਚ ਤਬਦੀਲ ਹੋ ਰਹੇ ਨੇ ਤੇ ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓਜ਼ ਵੀ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ, ਜਿੱਥੇ ਪੰਜਾਬ ਦੇ ਕਈ ਭੋਲੇ ਭਾਲੇ ਪੰਜਾਬੀ ਸਿੱਖ ਪਰਿਵਾਰਾਂ ਨੂੰ ਪਾਸਟਰ ਆਪਣੀਆਂ ਗੱਲਾਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਈਸਾਈ ਧਰਮ ਦੇ ਵਿੱਚ ਤਬਦੀਲ ਕਰ ਰਹੇ ਨੇ। ਸਿੱਖ ਕੌਮ ਦੇ ਬਹੁਤ ਸਾਰੇ ਪਰਿਵਾਰ ਆਪਣੀ ਕੌਮ ਦੀਆਂ ਸ਼ਹਾਦਤਾਂ ਨੂੰ ਭੁੱਲ ਕੇ ਇਹਨਾਂ ਪਾਸਟਰਾਂ ਦੇ ਪਿੱਛੇ ਲੱਗ ਜਾਂਦੇ ਨੇ। ਤੇ ਇਦਾਂ ਦੀ ਹੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਮਾਝੇ ਏਰੀਏ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਧਾਰੀਵਾਲ ਸ਼ਹਿਰ ਦੀ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਈਸਾਈ ਧਰਮ ਦੇ ਵਿੱਚ ਤਬਦੀਲ ਹੋ ਰਹੇ ਸੀ। ਤੇ ਸਾਡਾ ਮਤ ਕਿਸੇ ਵੀ ਧਰਮ ਦੀ ਬੁਰਾਈ ਕਰਨਾ ਜਾਂ ਠੇਸ ਪਹੁੰਚਾਉਣਾ ਨਹੀਂ, ਸਗੋਂ ਆਪਣੇ ਸਿੱਖ ਵੀਰਾਂ ਨੂੰ ਜਾਗਰੂਕ ਕਰਨਾ ਹੈ। ਜੇਕਰ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ੍ਹ 1000 ਤੋਂ ਜ਼ਿਆਦਾ ਬੰਦੇ ਨੇ ਦੁਬਾਰਾ ਫਿਰ ਤੋਂ ਅੰਮ੍ਰਿਤ ਛਕਿਆ ਹੈ, ਜੋ ਕਿ ਪਹਿਲਾਂ ਪਾਸਟਰਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣਾ ਧਰਮ ਪਰਿਵਰਤਨ ਕਰ ਚੁੱਕੇ ਸੀ ਤੇ ਹੁਣ ਮੁੜ ਤੋਂ ਉਹਨਾਂ ਲੋਕਾਂ ਨੇ ਦੁਬਾਰਾ ਫਿਰ ਸਿੱਖ ਧਰਮ ਅਪਣਾਇਆ। ਤੇ ਕਿਉਂਕਿ ਬਹੁਤ ਸਾਰੇ ਪਾਸਟਰ ਸਿੱਖ ਭਾਈਚਾਰੇ ਦੇ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਿਆ ਕੇ ਧਰਮ ਤਬਦੀਲ ਕਰਵਾ ਰਹੇ ਨੇ, ਜਿਸ ਦੀ ਬਦੌਲਤ ਈਸਾਈ ਧਰਮ ਦੀ ਸੰਖਿਆ 2% ਤੋਂ 4% ਹੋ ਚੁੱਕੀ ਹੈ। ਜ਼ਿਆਦਾਤਰ ਇਹਨਾਂ ਲੋਕਾਂ ਵੱਲੋਂ ਸਿੱਖ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਜ਼ਿਆਦਾਤਰ ਸਿੱਖ ਕਮਿਊਨਿਟੀ ਚੋਂ ਲੋਕ ਈਸਾਈ ਧਰਮ ਦੇ ਵਿੱਚ ਤਬਦੀਲ ਹੋ ਰਹੇ ਨੇ। ਜੇਕਰ ਤੁਸੀਂ ਵੀ ਸਿੱਖ ਹੋਣ ਤੇ ਪ੍ਰਾਊਡ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।